ਇਸ ਤਰ੍ਹਾਂ ਇਸ ਬੋਰਡ ਉੱਤੇ ਲਿਖਿਆ ਹੋਇਆ ਕਿ ਇਹ ਜਿਹੜਾ ਸਭ ਕੁਝ ਜੋ ਮਹਿਲ ਆ, ਇਹ ਤੋਮਰ ਵੰਸ਼ ਦੇ ਜਿਹੜੇ ਰਾਜਾ Maan Singh Tomar ਵੱਲੋਂ 1486 ਤੇ 1516 ਈਸਵੀ ਦੇ ਵਿਚਕਾਰ ਇਹ ਆਪਣੀ ਜਿਹੜੀ ਮਹਿਬੂਬਾ ਗੁਜਰੀ ਰਾਣੀ Mrignaini ਦੇ ਲਈ ਬਣਾਇਆ ਸੀ। ਤੇ ਇਹ ਜਿਹੜਾ ਸੰਗ੍ਰਹਾਲਯ ਆ ਜੋ ਇੱਥੇ, ਇਹ 1920 ਦੇ ਵਿੱਚ ਅੰਗਰੇਜ਼ਾਂ ਦੁਆਰਾ ਜਿਹੜਾ ਇਹ ਸਥਾਪਿਤ ਕੀਤਾ ਗਿਆ, ਦਰਸ਼ਕਾਂ ਲਈ ਖੋਲ੍ਹਿਆ ਗਿਆ। ਤੇ ਇਹਨੂੰ ਹੁਣ ਅਸੀਂ ਅੰਦਰ ਜਾ ਕੇ ਦੇਖਦੇ ਹਾਂ। ਬਾਹਰੋਂ ਵੀ ਇਹਦੀ ਖੂਬਸੂਰਤੀ ਦੇਖਣ ਵਾਲੀ ਆ। ਦਰਸ਼ਕਾਂ ਦੇ ਲਈ ਬੈਠਣ ਦੇ ਲਈ ਬੈਂਚ ਬਣੇ ਹੋਏ ਆ। ਫੋਟੋਗ੍ਰਾਫੀ ਵੈਸੇ ਅਲਾਉਡ ਨਹੀਂ ਹੈਗੀ ਅੰਦਰ, ਤੁਸੀਂ ਟਿਕਟ ਲੈ ਕੇ ਕਰ ਸਕਦੇ ਆ। ਕੁਦਰਤੀ।